ਖਦਰਾਨੇ ਦੀ ਟਾਪ ਲਾਈਵ ਚੈਨਲ ਵਿੱਚ ਆਪ ਸਭ ਦਾ ਸਵਾਗਤ ਥਾਣਾ ਸਾਦਕ ਵਿਖੇ ਪੰਚਾਇਤੀ ਦੁਕਾਨਾਂ ਚੋਂ ਨਲਕੇ ਚੋਰੀ ਕਰਨ ਵਾਲਾ ਚੋਰ ਆਇਆ ਪੁਲਿਸ ਅੜਿੱਕੇ ਮੈਡਮ ਜੀ ਇੱਕ ਚੋਰੀ ਦੇ ਸਬੰਧ ਵਿੱਚ ਚੋਰ ਫੜਿਆ ਜੀ ਕੀ ਕਹੋਗੇ ਅੰਦੇ ਬਾਰੇ ਅ ਇਹ ਕੱਲੇ ਅਸੀਂ ਨਛੱਤਰ ਸਿੰਘ ਜਿਹੜਾ ਸੰਧੂਰਾ ਚੌਕ ਸਾਦਕ ਦੇ ਵਿੱਚ ਮੌਜੂਦ ਸੀ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਅ ਵੀ ਜਿਹੜਾ ਪੰਚਾਇਤੀ ਦੁਕਾਨਾਂ ਜਿਹੜੀ ਮਾਰਕੀਟ ਦੇ ਵਿੱਚ ਕੁਝ ਨਲਕੇ ਚੋਰੀ ਹੋਏ ਆ ਤਾਂ ਉਸ ਦੇ ਸਬੰਧ ਵਿੱਚ ਇੱਕ ਮਨਜਿੰਦਰ ਸਿੰਘ ਉਰਫ ਕਾਕਾ son of ਜਸਵੀਰ ਸਿੰਘ ਆ ਫਿਰੋਜ਼ਪੁਰ ਰੋਡ ਸਾਧਕ ਦੇ ਤੇ ਜਿਹੜੀ ਉਹਦੇ ਖਿਲਾਫ ਕਾਰਵਾਈ ਕੀਤੀ ਗਈ ਆ ਤੇ ਉਹ ਤੋਂ ਨਲਕੇ ਬਰਾਮਦ ਕੀਤੇ ਗਏ ਆ ਇੱਕ ਛੋਟੀ ਮੋਟਰ ਪਾਣੀ ਵਾਲੀ ਬਰਾਮਦ ਕੀਤੀ ਗਈ ਆ ਤੇ ਕੁਝ ਐਂਗਲਸ ਬਰਾਮਦ ਕੀਤੇ ਗਏ ਜਿਹੜੀ ਉਹਨੇ ਚੋਰੀ ਕੀਤੀ ਸੀ ਕਿਸ ਵਿੱਚ ਇਸ ਦੇ ਵਿੱਚ ਬੰਦੇ ਕਿੰਨੇ ਨੌਨ ਲਏ ਹੋਏ ਹੋਰ ਹੈਗੇ ਜੀ ਕੋਈ ਚੋਰ ਅ ਬਸ ਇੱਕ ਤਫਤੀਸ਼ ਚੱਲੀ ਹੈ ਹਾਂਜੀ ਜੋ ਨਸ਼ਿਆਂ ਦੇ ਖਿਲਾਫ ਤੇ ਚੋਰੀ ਦੇ ਖਿਲਾਫ ਤੁਸੀਂ ਕਿਹੋ ਜਿਹਾ ਐਕਸ਼ਨ ਲੈ ਰਹੇ ਹੋ ਜੀ ਅ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੀ ਦੀ ਮਾਦੀ ਪਾਲਣਾ ਕਰਦੇ ਹੋਏ ਨਾ ਹੀ ਕਿਸੇ ਨੂੰ ਚੋਰ ਨੂੰ ਬਖਸ਼ੇ ਜਾਊਗਾ ਤੇ ਨਾ ਹੀ ਕਿਸੇ ਨਸ਼ਾ ਤਸਕਰ ਨੂੰ ਬਖਸ਼ੇ ਜਾਊਗਾ ਕੀਤੀ ਇਹ ਤਾਂ ਬਰਾਮਦਗੀ ਕਰ ਲਈ ਆ ਬਾਕੀ ਫਰਦਰ ਇਨਵੈਸਟੀਗੇਸ਼ਨ ਚੱਲੀ ਹੈ ਜਿੱਥੇ ਸਮਾਨ ਵੇਚੇ ਜੀ ਕੋਈ ਉਹ ਵੀ ਗ੍ਰਫਤਾਰ ਹੋਇਆ ਹਾਂਜੀ ਉਹ ਅੱਗੇ ਇਨਵੈਸਟੀਗੇਸ਼ਨ ਚੱਲੀ ਹੈ ਜਿੱਥੇ ਸਮਾਨੇ ਵੇਚਦਾ ਆ ਉਹਗੇ ਇਨਵੈਸਟੀਗੇਸ਼ਨ ਕਰ ਰਹੇ ਸੀ